ਆਹ ਬੱਕਰੀਆਂ ਦੇਖ ਲਓ ਬਾਈ ਜੀ, ਮੁੱਲ ਇਹਨਾਂ ਦਾ ਮੁੱਲ ਕੋਈ ਹੈ ਜਾਂ ਇਹ ਘਰ ਘਰ ਕਿਤੇ ਇਹ ਪਾਕਿਸਤਾਨ ਨਾਲੋਂ ਘੱਟ ਨੇ ਬਾਈ ਜੀ? ਐਂ ਦੱਸੋ ਪਹਿਲਾਂ।
ਕੰਨ ਚੌੜਾ ਕਰਕੇ ਦਿਖਾ ਦਿਓ।
ਐਵੇਂ ਯਾਰ ਕਹੀ ਜਾਂਦੇ ਨੇ ਫਲਾਨੀਆਂ ਬੱਕਰੀਆਂ ਤੇ ਕੀ ਫਾਇਦਾ, ਜਿਹਦੇ ਕੋਲੇ ਚੀਜ਼ ਆ ਤੇ ਉਹਦੇ ਕੋਲੇ ਹੀ ਆ। ਹਜੇ ਸੂਆ ਲੈਣਾ ਪਤੰਦਰਾਂ ਨੇ ਇਹਨਾਂ ਦਾ। ਅੱਛਾ, ਹਾਂ ਹਾਂ, ਹਜੇ ਲੈਣਾ ਸੂਆ। ਤੋਤਿਆਂ ਵਰਗੇ ਨੱਕ, ਇਹ ਟਿਕੀਆਂ ਹੋਈਆਂ ਬੱਕਰੀ ਨੇ, ਜਿੱਦੀ ਪੁਸ਼ਤੀ।
ਠੀਕ ਠਾਕ।
ਤੇ ਬੱਕਰੀਆਂ ਲੈ ਕੇ ਆਏ ਹੋ ਬਾਈ?
ਹਾਂਜੀ, ਹਾਂਜੀ।
ਕਿੰਨੇ ਕੁ ਬੱਕਰੀਆਂ ਲੈ ਕੇ ਆਏ ਹੋ?
ਬੱਕਰੀਆਂ ਬਾਈ ਹੈਗੀਆਂ 40-50 ਹੈਗੀਆਂ ਨੇ।
40-50 ਬੱਕਰੀਆਂ ਲੈ ਕੇ ਆਏ ਹੋ ਬਾਈ, ਹਨਾ?
ਹਾਂਜੀ।
ਤੇ ਮੇਲਾ ਦਿਖਾਉਣ ਲੈ ਕੇ ਆਏ ਹੋ?
ਹਾਂਜੀ।
ਤੇ ਦਿਖਾਓ ਜੀ।
ਬੱਕਰੇ।
ਸਾਰਾ ਦਿਖਾ ਦਿਓ ਜੀ।
ਆਹ ਬੱਕਰੇ ਨੇ ਵੀਰੇ, ਛੇ ਦੰਦ ਆ।
ਪਹਿਲਾਂ ਬੱਕਰੇ।
ਛੇ ਦੰਦ ਬੱਕਰਾ।
ਹਾਂ, ਚੱਕੇ ਵੇ ਆ।
ਤੇ ਬੱਚੇ ਬੁੱਚੇ ਲੈ ਰਹੇ ਹੋ ਬਈ ਇਹਨਾਂ ਦੇ?
ਹਾਂਜੀ ਹਾਂ, ਬੱਚੇ ਇੱਥੇ ਵਿੱਚ ਹੀ ਫਿਰਦੇ ਆ ਵੀਰੇ।
ਅੱਛਾ ਜੀ।
ਪੱਠਾਂ। ਹੋ
ਤੇ ਆਹ ਬੱਕਰਾ ਬਈ ਜਿਹੜਾ ਲੋਹਾ ਬੱਕਰਾ?
ਆਹ ਚਾਰ ਦੰਦ ਚੱਕੇ ਵੇ ਆ ਬਾਈ ਇਹਦੇ।
ਚਾਰ ਦੰਦ ਚੱਕੇ ਨੇ ਨਾ ਬਈ, ਕੰਨ ਦਿਖਾਈ ਬਈ ਬੱਕਰੇ ਦਾ।
ਹਾਂ।
ਦੇਖ ਸਕਦੇ ਹੋ ਬਈ ਚੰਗਾ ਬੱਕਰਾ ਹਨਾ, ਤੇ ਵਧੀਆ ਟੈਸਟੀਕਲਾਂ ਚ ਬੱਕਰਾ। ਤੇ ਬਾਈ ਇਹ ਵੀ ਇਹਦੇ ਬੱਚੇ ਬੁੱਚੇ ਲਏ ਨੇ?
ਹਾਂ, ਇਹਦੇ ਵਿੱਚ ਹੀ ਫਿਰਦੀਆਂ ਨੇ ਬਾਈ।
ਤੇ ਬੱਚੇ ਦਿਖਾਇਓ ਬਈ ਇਹਦੇ। ਆਹ ਕੈ ਦੰਦ ਆ ਬਈ ਬੱਚਾ ਹੈ?
ਇਹ ਵੀ ਚਾਰ ਦੰਦ। ਚਾਰ ਦੰਦ ਆ ਬਾਈ।
ਚਾਰ ਦੰਦ ਬੱਚਾ ਹਨਾ ਬਈ।
ਆਹ ਖੜੀਆਂ ਨੇ ਪੱਠਾਂ ਬਾਈ ਵਿੱਚ।
ਆਹ ਦੇਖ ਸਕਦੇ ਹੋ ਬਾਈ।
ਆਹ ਪੱਠਾਂ ਇਸੇ ਨੇ, ਇਹਦੀਆਂ ਨੇ।
ਆਹ ਪੱਠਾਂ ਇਸੇ ਦੀਆਂ ਖੜੀਆਂ ਨੇ ਬਾਈ। ਠੀਕ ਹੈ ਜੀ। ਤੇ ਬਾਈ ਇਹ ਸੇਲ ਪਰਚੇਸ ਵੀ ਕਰਨੇ ਨੇ ਬੱਕਰੇ ਆਪਾਂ?
ਹਾਂ।
ਸੇਲ ਨਹੀਂ ਕਰਨੇ ਬਾਈ, ਕਹਿੰਦਾ ਸੇਲ ਨਹੀਂ ਕਰਨੇ ਹੈਗੇ ਹਨਾ। ਤੇ ਬੱਕਰੇ ਦਿਖਾ ਸਕਦੇ ਹੋ ਬਾਈ, ਆਹ ਚਿੱਟੀਆਂ ਬੱਕਰੀਆਂ ਦਿਖਾਇਓ ਬਾਈ। ਇਹ ਬਾਈ ਕਿਹਦੀ ਲਾਈਨ ਚੋਂ ਬੱਕਰੀਆਂ ਨੇ? ਅੱਛਾ ਜੀ, ਘਰ ਦੀਆਂ ਲਾਈਨ ਆ ਹਨਾ।
ਘਰ ਦੀ ਲਾਈਨ ਆ, ਘਰ ਦੀ।
ਦੇਖ ਸਕਦੇ ਹੋ ਬਾਈ, ਬਹੁਤ ਚੰਗੀ ਕੁਆਲਿਟੀ ਦੇ ਵਿੱਚ ਬੱਕਰੀਆਂ ਨੇ ਹਨਾ ਬਾਈ ਲਵੇ। ਤੇ ਬਾਈ ਨਾਲ ਹੋਰ ਗੱਲ ਕਰਦੇ ਆ। ਤੇ ਬਾਈ ਆਪਣੇ ਲਵੇ ਘਰੇ ਹੋਰ ਵੀ ਪਸ਼ੂ ਨੇ?
ਖੜ ਜਾ, ਉਹ ਖੜ ਜਾ।
ਬਾਈ ਬੱਕਰੀਆਂ ਹਨਾ। ਤੇ ਬੱਕਰੀਆਂ ਬਾਈ ਲਵੇ ਸਾਰੀਆਂ ਉੱਚੀ ਕੱਦ ਚ ਬੱਕਰੀਆਂ ਨੇ ਹਨਾ ਬਾਈ। ਦੁੱਧਾਂ ਤੇ ਵਧੀਆ ਦਿੰਦੇ ਨੇ ਬਾਈ ਬੱਕਰੀਆਂ।
ਹੋਊਗਾ ਆਪਣਾ ਛੇ ਦੰਦ
ਵਧੀਆ। ਤੇ ਬੱਕਰੀਆਂ ਹੋਰ ਵੀ ਕੁਆਲਿਟੀ ਦੇ ਵਿੱਚ ਨੇ ਹਨਾ ਬਾਈ। ਦੇਖ ਸਕਦੇ ਹੋ ਬਾਈ, ਬੱਕਰਾ ਬਹੁਤ ਚੰਗੀ ਕੁਆਲਿਟੀ ਦੇ ਵਿੱਚ, ਟੈਸਟੀਕਲਾਂ ਦੇ ਚੰਗਾ ਬੱਕਰਾ। ਤੇ ਇਹਦੀਆਂ ਬੱਕਰੀਆਂ ਬਾਈ ਦਿਖਾ ਦਿਓ ਜਿਹੜਾ ਰਿਜ਼ਲਟ ਲਿਆ ਹੋਇਆ।
ਆਹ ਪੱਠਾਂ ਇਸੇ ਦੀਆਂ ਨੇ ਬਾਈ, ਆਹ ਖੜੀਆਂ ਨੇ।
ਅੱਛਾ ਜੀ।
ਆਹ ਪੱਠਾਂ ਇਸੇ ਦੀਆਂ।
ਆਹ ਦੇਖ ਸਕਦੇ ਹੋ ਬਾਈ, ਕਾਲੀ ਬੱਕਰੀ ਲੈ ਹਨਾ। ਇਸੇ ਲਾਈਨ ਚੋਂ ਬਾਈ ਇਹ ਬੱਕਰਾ?
ਹਾਂ, ਹਾਂ।
ਲੈ ਕੰਨ ਦਿਖਾ ਦੇ ਬਾਈ ਲਮਕਾ ਕੇ। ਤੇ ਦੇਖ ਸਕਦੇ ਹੋ ਬਾਈ, ਚੰਗੀ ਕੁਆਲਿਟੀ ਵਿੱਚ ਚੰਗਾ ਕੰਨ ਲੈ ਕੇ ਆਇਆ ਬੱਕਰਾ।
ਹਾਂ, ਮੈਂ
ਜਿਹੜੇ ਬਾਈ ਨੇ ਬੱਕਰਾ ਲੈਣਾ ਹੋਵੇ, ਇਹਨੂੰ ਬਾਈ ਨੂੰ ਕਾਲ ਕਰ ਲਿਓ।
ਹਾਂਜੀ ਵੀਰੇ, ਲੈ ਵੀਰ, ਮੈਂ ਇੱਕ ਗੱਲ ਕਹਿਣਾ, ਦੇਖੋ ਜਾਨਵਰ ਸਭ ਦੇ ਚੰਗੇ ਨੇ ਹਨਾ, ਪਰ ਅੱਜ ਉਹ ਚੀਜ਼ਾਂ ਦਿਖਾਉਂਦੇ ਆ ਜਿੱਥੇ ਟਿਕੀਆਂ ਹੋਈਆਂ ਨੇ। ਮੈਂ ਉੱਥੇ ਗੱਲ ਕਰਦਾ ਹੁੰਦਾ ਜਿੱਥੇ ਬਾਈ ਜੀ ਅੱਜ ਦਾਦੇ ਪੜਦਾਦਿਆਂ ਤੋਂ ਚੀਜ਼ਾਂ, ਅੱਜ ਪੋਤਿਆਂ ਨੂੰ ਵੀ ਇੰਨਾ ਸ਼ੌਂਕ ਆ, ਅੱਜ ਉਹਨਾਂ ਦੇ ਪੋਤੇ ਵੀ ਦਿਖਾਵਾਂਗੇ, ਮੁੰਡੇ ਵੀ ਆਏ ਹੋਏ ਨੇ। ਮੈਂ ਕਹਿੰਦਾ ਰੱਬ ਮਿਹਰ ਕਰੇ ਇਹਨਾਂ ਨੂੰ ਵੀ ਜਿਹੜਾ ਇਹਨਾਂ ਨੂੰ ਇੰਨਾ ਸ਼ੌਂਕ ਆ। ਦੇਖੋ, ਸਾਂਭ ਦੀ ਗੱਲ ਹੁੰਦੀ ਆ, ਬੱਕਰੀਆਂ ਤਾਂ ਹੋਰ ਵੀ ਆਲੇ ਦੁਆਲੇ ਬਹੁਤ ਨੇ, ਪਰ ਬੰਦਿਆਂ ਦੀ ਸਾਂਭ ਦੇਖ ਲਓ, ਚੰਗੀ ਬਰੀਡ ਦੇਖ ਲਓ। ਅੱਜ ਆਹ ਬੱਕਰੀਆਂ ਦੇਖ ਲਓ ਬਾਈ ਜੀ, ਮੁੱਲ ਇਹਨਾਂ ਦਾ ਮੁੱਲ ਕੋਈ ਹੈ ਜਾਂ ਇਹ ਘਰ ਘਰ ਕਿਤੇ ਇਹ ਪਾਕਿਸਤਾਨ ਨਾਲੋਂ ਘੱਟ ਨੇ ਬਾਈ ਜੀ? ਐਂ ਦੱਸੋ ਪਹਿਲਾਂ।
ਕੰਨ ਚੌੜਾ ਕਰਕੇ ਦਿਖਾ ਦਿਓ।
ਝਾਂਕ ਲਓ ਬਾਈ ਜੀ, ਇੱਕ ਗਿੱਠ ਪੂਰਾ ਚੌੜਾ।
ਚੌੜਾ ਇੱਕ ਗੱਠ ਬਾਈ।
ਆ ਝਾਂਕ ਲਓ, ਇਹਨੂੰ ਕਿਹਾ ਜਾਂਦਾ ਅਸਲੀ ਅੰਬਰਸਰੀਆਂ, ਪਹਿਲੀਆਂ ਬੱਕਰੀਆਂ ਜੋ ਚੱਲੀਆਂ ਹੋਈਆਂ।
ਬਾਈ, ਇਹ ਘਰ ਦੀ ਬੱਕਰੀ ਆ ਆਪਣੀ?
ਘਰ ਦੀਆਂ ਨੇ ਇਹਨਾਂ ਨੇ ਬੱਕਰੀ ਵੀ ਇਹ ਲੈਂਦੇ ਕਰਦੇ।
ਘਰ ਦੀ ਆ ਵੀਰੇ, ਘਰ ਦੀ, ਘਰ ਦੀਆਂ
ਬੱਕਰਾ ਸੇਲ ਤੇ ਪਾਇਆ ਉਸੇ ਬੱਕਰੇ ਦਾ ਬਾਈ।
ਹਾਂ, ਉਹ ਇਹਦਾ ਹੀ ਆ। ਪਹਿਲੇ ਸੂਏ ਆ ਵੀਰੇ, ਪਲੂਣੇ ਦੀ ਮੇਮਣੀ ਵੀ ਇੱਥੇ ਆ।
ਕੱਦ ਕਰਾਉਂਦੇ ਨੇ ਇਹ ਪੱਠਾਂ ਦਾ ਪਹਿਲੇ ਦਿਨ ਤੋਂ ਹੀ, ਪਹਿਲੇ ਦਿਨ ਤੋਂ ਹੀ ਬਾਈ ਜੀ ਸ਼ੌਂਕ ਆ ਬੰਦਿਆਂ ਨੂੰ। ਟਿਕੀਆਂ ਹੋਈਆਂ ਬੱਕਰੀਆਂ ਤੁਹਾਨੂੰ ਦਿਖਾਉਂਦੇ ਆ ਵੀ ਜਿਨ੍ਹਾਂ ਕੋਲੇ ਬੰਦਿਆਂ ਦੇ ਕੋਲੇ ਦੇਖੋ
ਖੜੀ ਮੈਂ
ਦੇਖ ਸਕਦੇ ਹੋ ਬਾਈ, ਪਾਠਾ ਇਹ ਇਹਦੀ ਧੀ ਆ ਹਨਾ ਬਾਈ?
ਹੈਗੀਆਂ ਨੇ। ਆਹ ਦੇਖ ਲਓ ਬਾਈ,
ਤੇ ਇਹ ਹੈਗੀ ਆ ਬਾਈ, ਕਿੰਨੇ ਕੁ ਟਾਈਮ ਦੀ ਆ ਬਾਈ ਇਹ ਪਾਠਾ?
ਇਹ ਸਾਰੀ 5 ਮਹੀਨੇ ਦੀ ਪੱਠ ਆ।
ਹੋਰ ਵੀਰੇ ਮੈਂ
ਪਹਿਲੀ ਉਹ ਪੱਠ ਆ, ਪਹਿਲੀ ਉਹ।
ਜਿਹੜਾ ਪਹਿਲਾ ਸੂਆ ਲਿਆ ਬਾਈ ਨੇ ਤੇ ਪਹਿਲੇ ਸੂਆ ਤੁਹਾਡੇ ਸਾਹਮਣੇ ਆ ਬਾਈ ਤੇ
ਆਹ ਦੇਖ ਲਓ ਬਾਈ ਜੀ, ਆਹ ਦੇਖ ਲਓ, ਇਹਨਾਂ ਨੂੰ ਕਹਿੰਦੇ
ਹੁਣ ਇਹ ਦੁਬਾਰੇ ਗੱਭਣ ਕਰਾਈ ਵੀ ਆ।
ਦੁਬਾਰੇ ਗੱਭਣ
ਨੇ।
ਹਾਂ, ਦੁਬਾਰੇ ਗੱਭਣ ਕਰਾਈ।
ਕਰਾਤੀ ਬਾਈ। ਦੇਖ ਸਕਦੇ ਹੋ ਵੀ ਦੁਬਾਰੇ ਗੱਭਣ ਨੇ ਬੱਕਰੀਆਂ।
ਆਹ ਦੇਖੋ, ਜਿਵੇਂ ਮੇਰੇ ਵਾਲੇ ਬੜੇ ਕਾਲੂ ਦੇ ਇਹਨਾਂ ਨੂੰ ਕਿਹਾ ਜਾਂਦਾ ਉਹ ਬੱਕਰੀਆਂ। ਐਵੇਂ ਹੀ ਯਾਰ ਕਹੀ ਜਾਂਦੇ ਨੇ ਫਲਾਨੀਆਂ ਬੱਕਰੀਆਂ ਤੇ ਕਿਹਾ ਕੀ ਫਾਇਦਾ, ਜਿਹਦੇ ਕੋਲੇ ਚੀਜ਼ ਆ ਤੇ ਉਹਦੇ ਕੋਲ ਹੀ ਆ। ਰੱਬ ਮਿਹਰ ਕਰਿਆ ਇਹ ਜਿਹੇ ਜਾਨਵਰਾਂ ਨੂੰ।
ਡਿਟੇਲ ਦੇ ਕੇ ਦੱਸਣੀ ਆਇਓ ਜਿਹੜੀ ਬੱਕਰੀ ਦੀ ਡਿਟੇਲ ਆ ਉਹ ਜਾ ਕੇ ਦੱਸ ਕਿਆ ਬਾਈ।
ਹੈ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਮੈਂ ਚੁੱਪ ਨਾ ਖੜ।
ਡਿਟੇਲ ਤਾਂ ਇਹਨਾਂ ਦੀ ਹੋਈ ਆ, ਮੰਨ ਕੇ ਚੱਲ ਸਾਰੀ ਹਜੇ ਸੂਆ ਲੈਣਾ ਪਤੰਦਰਾਂ ਨੇ ਇਹਨਾਂ ਦਾ। ਅੱਛਾ ਕਰੋ, ਹਾਂ ਹਾਂ ਜੀ ਲੈਣਾ ਸੂਆ।
ਪੂਣਾ ਨੇ ਬਾਈ।
ਤੋਤਿਆਂ ਵਰਗੇ ਨੱਕ, ਇਹ ਟਿਕੀਆਂ ਹੋਈਆਂ ਬੱਕਰੀਆਂ ਨੇ ਜਿੱਦੀ ਪੁਸਤੀ।
ਇਹ ਗੱਭਣ ਹੋਈ ਵੀ ਹੈ 4 ਮਹੀਨੇ ਦੀ ਹੁਣ।
ਆ ਗੱਬਣ ਹੋ ਗਈ ਪੱਠ,
ਆ ਪੱਟ ਗੱਭਣਾ ਬਾਈ, ਠੀਕ ਆ
ਆ ਲੈ ਪੱਠ ਲਿਆ ਲਖੀ।
ਬਾਈ। ਲਵੇ ਲੋਟੀਆਂ ਪਾਓ ਕੁਆਲਿਟੀ ਜਿਵੇਂ ਹਨਾ ਜੀ।
ਆਹ ਦੇਖ ਲਓ, ਸਾਰੀਆਂ ਬੱਕਰੀਆਂ ਸਹੀ ਨੇ ਬੰਦਿਆਂ ਕੋਲੇ।
ਆ ਕਰੀ ਵੀਰੇ ਉਹਨਾਂ ਨੂੰ।
ਝਾਂਕ ਲਓ ਬਾਈ ਜੀ,
ਇੱਕ ਤੋਂ ਇੱਕ ਵਧੀਆ ਬੱਕਰੀ ਰੱਖੀ ਹੋਈ ਨੇ। ਇਹ ਬਖਤਗੜ੍ਹੀ ਨੇ ਹਨਾ ਬਾਈ?
ਪੈਸੇ ਨਹੀਂ ਦੇਖੇ ਇਹ ਬੰਦਿਆਂ ਨੇ,
ਤੇ ਬਾਈ ਲੋਕੇਸ਼ਨ ਸਮਝਾ ਦੇ ਇਹਨਾਂ ਦੀ ਇੱਕ ਵਾਰ।
ਸਾਰਾ ਕੁਝ ਦੱਸਦਾ ਮੁੰਡਾ।
ਇਹ ਆਪਣਾ ਹੀ ਮੋਗੇ ਵਾਲੇ ਰੋਡ ਤੇ ਪੈਂਦਾ ਗਾ, ਪਿੰਡ ਬਖਤਗੜ੍ਹ।
ਨੰਬਰ
ਅੱਛਾ ਜੀ।
ਬਰਨਾਲਿਓਂ ਹੈਗਾ ਆਪਣਾ 15 ਕਿਲੋਮੀਟਰ ਦੂਰ ਪੂਰਾ।
ਅੱਛਾ ਜੀ।
ਮੇਨ ਰੋਡ ਤੇ ਪੈਂਦਾ, ਮੋਗੇ ਵਾਲੇ ਰੋਡ ਤੇ।
ਡਿਸਟ੍ਰਿਕਟ ਕਿਹੜੀ ਪੈ ਜਾਂਦੀ ਜੀ ਇਹਨਾਂ ਨੂੰ? ਸ਼ਹਿਰ
ਸ਼ਹਿਰ ਬਰਨਾਲਾ ਪੈ ਜਾਂਦਾ।
ਬਰਨਾਲਾ ਪੈਂਦਾ।
ਬਰਨਾਲੇ ਹੀ ਪੈਂਦਾ ਹਨਾ ਬਾਈ। ਇਹ ਬੱਕਰੀਆਂ ਦੇਖ ਸਕਦੇ ਹੋ, ਬੱਕਰੀਆਂ ਤੋਂ ਮਤਲਬ ਸਿਰੇ ਤੋਂ ਸਿਰੇ ਨੇ।
ਆਹ ਬੱਕਰੀ ਦੇ ਫੁੱਲ ਰੁਪਈਏ ਲਾਏ ਹੋਏ ਨੇ ਮੈਂ ਇਹਦੇ ਤੇ ਸ਼ੇਰੀ ਦੀ ਇੱਕ ਹੋਰ ਆ ਸ਼ੇਰੀ ਪੱਠ।
ਅੱਛਾ ਜੀ।
ਹੁਣ ਤਾਂ ਬੁੜੀਆਂ ਹੋਈਆਂ ਪਈਆਂ ਜਮਾਂ ਦਾ।
ਆ ਲੋ ਵੀ ਬੱਕਰੀ ਗਾਂ।
ਆਹ ਦੇ
ਬੱਕਰੀਆਂ ਬਾਈ ਸਿਰੇ ਤੋਂ ਸਿਰੇ ਬੱਕਰੀਆਂ ਨੇ ਹਨਾ।
ਕਿਤੇ ਮਾੜੀ ਮੋਟੀ ਹੱਥ ਮੈਂ ਚੀਜ਼ ਨੂੰ ਨਹੀਂ ਪਾਉਂਦਾ।
ਤੇ ਆਹ ਲੋਹੀਆਂ ਬਾਰੇ ਗੱਲ ਕਰੀਏ, ਕਿੱਧਰੋਂ ਕਿਵੇਂ ਤਿਆਰ ਕਰੀਆਂ ਹੋਈਆਂ ਨੇ, ਕਿਹੜੇ ਬੱਕਰੇ ਦੀਆਂ ਨੇ ਹਨਾ?
ਇਹ ਘਰ ਦੀਆਂ ਹੀ ਆ ਬਈ
ਘਰ ਦੀਆਂ ਬੱਕਰੀਆਂ ਨੇ ਇਹਨਾਂ ਕੋਲ।
ਸਾਰੀਆਂ ਬੱਕਰੀਆਂ ਘਰ ਦੀਆਂ ਨੇ।
ਸਾਰੀਆਂ ਘਰ ਦੀਆਂ ਹੀ ਆ।
ਇਹ ਕਿਹੜੇ ਬੱਕਰੇ ਤੋਂ ਲਈਆਂ ਹੋਈਆਂ ਨੇ ਬਾਈ ਲੋਹਾ?
ਇਹ ਡੱਬੀ
ਕੱਲੇ ਕਾਲੇ ਬੱਕਰੇ ਦੀਆਂ।
ਇਹ ਬੱਕਰੀਆਂ ਮੰਨ ਕੇ ਚੱਲ ਜਿਹੜੇ ਪਹਿਲਾਂ ਬੱਖਾਂ ਤੇ ਡੱਬ ਵਾਲੀਆਂ ਬੱਕਰੀਆਂ ਹੁੰਦੀਆਂ ਸੀਗੀਆਂ, ਜਿਨ੍ਹਾਂ ਨੂੰ ਆਪਾਂ ਦੇਸੀ ਬਨੇ ਦੀਆਂ ਬੱਕਰੀਆਂ ਕਹਿੰਦੇ ਸੀ, ਉਹਨਾਂ ਬੱਕਰੀਆਂ ਤੇ ਵਧੀਆ ਬੱਕਰਾ ਛੱਡ ਕੇ ਲੋਹਾ, ਇਹ ਤਾਂ ਬੱਕਰੀਆਂ ਉੱਕਣ ਮੁੰਡਿਆਂ ਨੇ ਬਣਾਈ ਨੇ ਟਿਕਾ ਕੇ। ਹੁਣ ਵੀ ਡੱਬੀਆਂ ਖੜੀਆਂ ਨੇ, ਰੂਹ ਖੁਸ਼ ਹੁੰਦੀ ਆ।
ਇਹ ਡੱਬੀਆਂ ਨਹੀਂ ਕੱਢੀਆਂ।
ਦੇਖ
ਬਾਈ, ਜਿਹੜਾ ਇਹਨਾਂ ਦਾ ਬਾਪ ਆ ਲੋਹਾ ਬੱਕਰਾ ਦਿਖਾਇਓ।
ਉਹ ਘਰੇ ਆ ਵੀਰੇ।
ਬੱਕਰਾ ਕਾਲਾ ਹੀ ਆ, ਕਾਲਾ ਕਾਲਾ
ਕਾਲੇ ਆ, ਕਾਲੇ ਬੱਕਰੇ ਤੋਂ ਬਈ ਲੋਹੀਆਂ ਪੱਠਾਂ ਲਈਆਂ ਹੋਈਆਂ ਨੇ ਹਨਾ।
ਨਾਭੀ ਡੱਬੀ ਬੱਕਰੀ, ਡੱਬੀਆਂ ਡੱਬੀਆਂ ਬੱਖ ਤੇ ਡੱਬ ਵਾਲੀਆਂ।
ਅੱਛਾ ਜੀ। ਦੇਖ ਸਕਦੇ ਹੋ ਵੀ ਬੱਕਰੀਆਂ
ਨਾ ਚਾਂਗਲਾ ਕਾਹਦਾ ਘਾਟਾ, ਪਰ ਵਿਕੇ ਪਏ ਨੇ ਸਾਰੇ ਮੁੰਡੇ। ਐ ਨਹੀਂ ਹੈਗਾ ਵੀ ਸੇਵਾ ਨਹੀਂ, ਘਰੇ ਵੀ ਸੇਵਾ, ਬਾਹਰ ਵੀ ਸੇਵਾ।
ਸੇਵਾ ਬਾਈ ਬਹੁਤ ਕਰੀ ਹੋਈ ਆ ਹਨਾ।
ਸੇਵਾ ਬਾਈ ਕਰਦੇ ਹੀ ਬਹੁਤ ਨੇ ਇਹ। ਆ ਜਾ ਤੁਹਾਡੇ ਵੀ ਮੇਰੇ ਦੱਸਣ ਦਾ ਲਗਾ
ਤੇ ਬਾਈ
ਮੈਂ ਦੱਸਦਾ।
ਖਣੀ ਦਾ ਝੂਠ ਬੋਲਦਾ ਮੜੇ ਦੱਸ।
ਬਾਕੀ ਗੱਲਾਂ। ਤੇ ਬਾਈ ਹੁਣ ਆਪਣੀ ਦੋ ਬੱਕਰੀ ਘਰੇ ਕਿੰਨੀਆਂ ਹੁੰਦੀਆਂ?
ਘਰੇ ਹੈਗੀਆਂ ਵੀਰੇ, ਹੋਣਗੇ 40-50 ਪਸ਼ੂ ਘਰੇ, ਛੋਟੇ ਬੜੇ।
ਹਾਂ,
ਘਰੇ ਹੋਣਗੇ, ਮਤਲਬ ਹੈਗੇ ਨੇ 90 ਪਸ਼ੂ ਆਪਣੇ ਕੋਲ।
ਹਾਂ, ਘਰੇ ਵੀ ਆ, ਇੱਥੇ ਵੀ ਆ।
ਬੜੇ ਇਕੱਠੇ ਹੁੰਦੇ ਨੇ ਮੇਲੇ ਤੇ।
ਹਾਂ, ਹੈਗੇ ਆ ਬੜੇ ਛੋਟੇ, ਇਕੱਠੇ ਹੀ ਆਉਣਾ ਜੀ ਸਾਰੇ।
ਅੱਛਾ ਜੀ।
ਹਾਂ,
ਦੇਖ ਸਕਦੇ ਹੋ ਬਾਈ ਨੇ ਵਧੀਆ ਸੰਭਾਲੇ ਹੋਈਆਂ ਨੇ। ਤੇ ਉਮਰ ਕਿੰਨੀ ਕੁ ਹੋਊ ਬਾਈ ਆਪਣੀ?
ਉਮਰ ਬਾਈ ਹੈਗੀ 18-19 ਸਾਲ ਦੀ।
18-19 ਸਾਲ ਉਮਰ ਆ ਬਾਈ।
ਨਿਗਾਹ ਜਿਹਾ ਹੁੰਦਾ ਬੱਕਰੀਆਂ ਜੀ।
ਵਧੀਆ ਮਾਲ ਸੰਭਾਲ ਰੱਖਿਆ ਹਨਾ।
ਹਾਂ ਵੀਰੇ, ਹਾਂ।
ਤੇ ਬਾਈ ਹੋਰ ਦਿਖਾਉਂਦੇ ਤੁਹਾਨੂੰ ਤੇ ਬੱਕਰੀਆਂ ਹੋਰ ਦਿਖਾਈ ਬਾਈ, ਉਹ ਡੱਬੀਆਂ ਫੜੀ ਬੱਕਰੀਆਂ।
ਫੜ ਲਾ।
ਕੋਈ ਨਹੀਂ,
ਆ ਵੇਖ ਸਕਦੇ ਹੋ ਬਾਈ ਬੱਕਰੀਆਂ
ਤੂੰ ਵੀ ਕੱਢ ਲੈ।
ਮਾਂ ਵੀ ਵੀਰੇ ਦਿਖਾ ਰਹੇ ਆ, ਦਾਦੀ ਵੀ ਦਿਖਾ, ਸਾਰਾ ਕੁਝ ਦਿਖਾ ਦਿੰਦੇ ਇਹ ਕੋਈ ਬੰਦਾ।
ਸਿਰ
ਭੈਣ ਭਾਈ ਸਾਰੇ ਵੀਰੇ ਇੱਕੋ ਹੀ ਖੂਨ ਦੇ ਆ ਇਹ,
ਹਾਂ, ਆ ਦੇਖ
ਸਾਰੀ ਬਾਈ ਬਾਈ ਲਵੇ ਇੱਕੇ ਬਲੱਡ ਲਾਈਨ ਦੀਆਂ ਬੱਕਰੀਆਂ ਨੇ ਹਨਾ।
ਕੋਈ ਇਹਨਾਂ ਦਾ ਹੋਰ ਬਦਲਮਾ ਖੂਨ ਨਹੀਂ, ਇੱਕੋ ਹੀ ਖੂਨ ਦੀਆਂ ਇਹ, ਜਮਾ ਖੀਰਾ।
ਖੀਰਾ ਬੱਚਾ ਜਮਾ ਖੀਰਾ।
ਹਾਂ, ਨਹੀਂ ਬਾਈ
ਇਹ ਸੇਲ ਆ ਬਾਈ?
ਹਾਂ, ਦੇ ਦਾਂਗੇ ਉਹ ਮੁੰਡੇ ਨੂੰ, ਮੈਂ ਕਿਹਾ ਦੇ ਦੇ, ਤੈਨੂੰ ਕੀ ਕਰਦੇ, ਦੋ ਤਿੰਨ ਇਹਦੇ ਕੋਲ।
ਸੇਲ।
ਲੈ ਬਾਈ ਲੱਖੀ ਦੇ ਕਹਿਣ ਤੇ ਬਾਈ ਨੇ ਕਰਾਤਾ ਸੇਲ ਹਨਾ।
ਅੱਛਾ,
ਹਨਾ ਬਾਈ,
ਹਾਂ, ਮੈਂ ਦੇ ਦੇ, ਚਲ ਕੋਈ ਨਹੀਂ।
ਚੱਲ ਕੋਈ ਨਹੀਂ ਬਾਈ, ਜੇ ਲੱਖੀ ਕਹੂ ਆਪਾਂ ਦੇ ਵੀ ਦਵਾਂਗੇ।
ਚੰਗਾ ਟੈਸਟੀ ਕਰਾਂ ਚ ਬੱਚਾ। ਤੇ ਬਾਈ ਕੀ ਮੁੱਲ ਬਾਈ?
ਦੱਸ ਵੀਰੇ, ਇਹ ਤਾਂ ਫੋਨ ਤੇ ਹੀ ਕਰਾਂਗੇ।
ਜਦੀ ਹੋ ਜੀ, ਚਲੋ ਕੋਈ ਗੱਲ ਨਹੀਂ।
ਹਾਂ,
ਮਾੜਾ ਜਿਹਾ ਅੰਦਾਜ਼ਾ ਦੇ ਦੇ ਯਾਰ ਬੰਦਿਆਂ ਨੂੰ।
ਫੋਨ ਤੇ ਜ਼ਿਆਦਾ ਹੀ ਦੱਸ ਦਾਂਗੇ, ਜ਼ਿਆਦਾ ਆਉਣਗੇ।
ਚੱਲ ਜਦੀ ਦੱਸਿਆ ਜਾਊ ਹੁਣ ਤੁਹਾਨੂੰ।
ਨੰਬਰ ਨੋਟ ਕਰ ਲੈ ਮੇਰਾ, ਕੋਈ ਗੱਲ ਨਹੀਂ। ਨੰਬਰ ਬੋਲ 94642 18729।
ਹਾਂ, ਨੰਬਰ ਕਰ ਲਾ। ਆਇਆ ਵੱਧ ਘੱਟ ਕੋਈ ਕਹੂਗਾ ਤਾਂ।
ਤੇ ਬਾਈ ਜਿਹੜੇ ਬਾਈ ਨੇ ਬੱਕਰਾ ਲੈਣਾ ਨਾ ਬਾਈ ਤੋਂ ਬੱਚਾ, ਇਹ ਕਾਲ ਕਰ ਲਿਓ ਬਾਈ। ਤੇ ਬੱਚਾ ਦੇਖੋ ਫਿਲਹਾਲ ਹਾਲੇ ਤਾਂ ਬਾਈ ਦੇ ਕਹਿਣ ਤੋਂ ਸੇਲ ਤੇ ਲਾਇਆ, ਐਂ ਪਤਾ ਬਾਅਦ ਚੋਂ ਸੇਲ ਵੀ ਨਾ ਕਰੇ ਹਨਾ ਬਾਈ।
ਕੋਈ ਗੱਲ ਨਹੀਂ, ਕੋਈ ਰੱਖਣਾ ਨੂੰ ਦੇ
ਮੈਂ ਕਹਿੰਦਾ ਮੈਂ ਯਾਰ ਚੱਲ ਦੇ ਦੇ, ਕੋਈ ਆੜੀ ਉੜੀ ਬਥੇਰੇ ਨੇ ਮੇਰੇ ਰੱਖਣ ਵਾਲੇ।
ਹਾਂ ਜੀ ਹਾਂ, ਇਹ ਤਾਂ ਹੁੰਦੇ ਆ ਵਧੀਆ ਕੁਆਲਿਟੀ ਦਾ ਰੱਖਣ ਵਾਲੇ ਮੇਮਣਾ।
ਦੇਖ ਸਕਦੇ ਹੋ ਬਾਈ ਬਹੁਤ ਲੰਬੇ ਕੰਨਾਂ 'ਚ ਮੰਗਦੇ ਨੇ ਲੋਕ। ਲਾ ਬਾਈ
ਲੈ ਵੀਰੇ,
ਆ ਹੁਣ ਚੱਲ ਕੇ ਪੈ
ਦੇਖ ਸਕਦੇ ਹੋ ਬਾਈ ਆਹ ਡੱਬੀ ਬੱਕਰੀ ਦੇਖੋ ਬਾਈ ਕਿੰਨੀ ਖੂਬਸੂਰਤ ਬਾਈ ਨੇ ਤਿਆਰ ਕਰੀ ਆ ਹਨਾ, ਜੋੜੀ ਆ ਹਨਾ ਬਾਈ।
ਜੋੜੀ ਆ ਵੀਰੇ, ਜੋੜੀ ਆ। ਹਾਂ ਹਾਂ
ਆਹ ਜੋੜੀ ਆ ਬਾਈ, ਦੇਖੋ ਬਹੁਤ ਸੋਹਣੀ ਤਿਆਰ ਕਰੀ ਆ। ਕਿੰਨੇ ਕਿੰਨੇ ਟਾਈਮ ਦੀਆਂ ਹੋਣਗੀਆਂ ਵੀਰੇ?
ਹਾਂ, ਇਹ ਵੀਰੇ ਆ ਵੀ ਪਲੂਣ ਸੂਈ ਆ, ਆ ਵੀ ਪਲੂਣ ਸੂਈ ਆ, ਆ ਤੀਏ ਸੂਈ ਆ।
ਅੱਛਾ ਜੀ, ਗੱਭਣਾ ਨੇ ਫਿਲਹਾਲ।
ਵੀਰੇ ਗੱਭਣਾ ਆ, ਹਜੇ ਇਹਨੂੰ ਮਹੀਨਾ ਕੀ ਹੋਇਆ ਉੱਤੇ ਛੱਡੇ ਨੂੰ ਬੱਕਰਾ।
ਇਹ ਸੇਲ ਪਰਚੇਸ ਕਰੀ ਜਾਂਦੇ ਹੋ ਬਾਈ?
ਨਹੀਂ ਵੀਰੇ, ਸੇਲ ਪਰਚੇਜ ਨਹੀਂ ਹੈਗੀ।
ਅੱਛਾ, ਘਰ ਹੀ ਰੱਖਦੇ ਹੋ।
ਹਾਂ, ਘਰ ਹੀ ਰੱਖਦੇ ਆ।
ਦੇਖ ਸਕਦੇ ਹੋ ਬਾਈ ਇਹ ਹੈਗੀਆਂ ਨੇ ਨਾਟ ਫੋਰ ਸੇਲ ਹਨਾ।
ਹਾਂ, ਪੱਠਾ ਪੁੱਠਾ ਦੇ ਦੇਣਾ, ਇਹ ਬੱਕਰੀਆਂ ਬੜੀਆਂ ਦਾ ਅਸੀਂ ਰੱਖਦੇ ਆ।
ਅੱਛਾ ਜੀ, ਬੱਕਰੀਆਂ ਫਿਰ ਇਹ ਸੇਲ ਤਾਂ ਕਰਨੀਆਂ ਨਹੀਂ ਆਪਾਂ ਨੇ ਬਾਈ ਫੋਨ।
ਹਾਂ ਹਾਂ, ਨਹੀਂ ਸੇਲ ਬੱਕਰੀਆਂ ਨਾਲੋਂ ਤੈਨੂੰ ਬੱਕਰੀਆਂ ਪੱਠਾਂ ਵੱਧ ਦਿਖਣਗੀਆਂ ਉਰੇ।
ਤੇ ਬਾਈ ਜੀ ਜਿਹੜੇ ਬੰਦੇ ਨੇ ਬੱਕਰੀਆਂ ਲੈਣੀਆਂ ਨੇ ਨਾ, ਤੇ ਬਾਕੀ ਆਪਣੀ ਦਾ ਕਾਲ ਕਰ ਲਿਓ, ਆਪਣੀ ਤਾਂ ਕਹਿੰਦੇ ਨਹੀਂ ਵੇਚਣੀ ਆ।
ਹਾਂ ਹਾਂ,
ਤੇ ਬਾਕੀ ਬੱਕਰੀਆਂ ਦੇਖੋ, ਬੱਕਰੀਆਂ ਪੂਰੀ ਕੁਆਲਿਟੀ ਚੰਗੀ ਆ।
ਆ ਅਸੀਲਾ ਦਿਖਾਉਣ ਲੱਗਿਆ ਵੀਰੇ ਮੈਂ।
ਆ ਸੇਲਾ ਦੇਖੋ ਵੀਰੇ।
ਛੇਲਾ ਬਾਈ ਇਹ ਕਿਹੜੇ ਬੱਕਰੇ ਦਾ?
ਇਹ ਉਹ ਬੜੇ ਕਾਲੇ ਘਰੇ ਆ ਬੱਕਰਾ।
ਇਹ ਵੀਰੇ ਬੜੇ ਕਾਲੇ ਦਾ ਘਰ ਹੀ ਆ ਬੱਕਰਾ ਇਹਨਾਂ ਦਾ ਬਾਪ।
ਬੱਕਰਾ ਘਰੇ ਛੱਡਿਆ ਏ ਬਾਈ ਕਹਿੰਦੇ ਹਨਾ।
ਹਾਂ ਹਾਂ,
ਸੇਲਾ ਕੋਈ ਵਿਚਾਰਾ ਵਧੀਆ
ਦੇਖ ਸਕਦੇ ਹੋ ਬਾਈ,
ਇਹ ਵੱਡੀ ਕਾਲੀ ਬੱਕਰੀ ਦਾ ਹੀ ਆ, ਜਿਹੜੀ ਬੱਕਰੀ ਦੀ ਮਾਂ ਲਿਆ ਫੜ ਕੇ ਲਿਆ ਲੱਕੀ ਇੱਥੇ
ਸੇਵਾ ਕਰੇ।
ਲੈ ਮਾਂ ਦਿਖਾ ਦਿਓ ਬਾਈ ਬੱਕਰੀ ਦੀ।
ਆ ਖੜੀ ਆ ਵੀਰੇ,
ਬੱਕਰੀਆਂ ਬਾਈ ਤੁਹਾਨੂੰ ਨਿਗਾਹ ਮਰਵਾ ਦੀਆਂ ਨਾ, ਇੱਕ ਤੋਂ ਇੱਕ ਚੜ੍ਹਦੀ ਕਲਾ ਚ ਬੱਕਰੀ ਆ ਇਹਨਾਂ ਲਵੇ,
ਉਹ ਲੈ ਕੇ ਬੱਕਰੀ ਫੜ ਕੇ।
ਉਹਦੀ ਆ ਕਾਲ।
ਕੋਈ ਬੱਕਰੀ ਫੜਦਾ ਨਹੀਂ ਥੱਕੂ ਇਹਨਾਂ ਲਵੇ ਆ।
ਚੱਲ ਕੋਈ ਗੱਲ।
ਲੈ ਬਾਈ ਬੱਕਰੀਆਂ ਹੋਰ ਦਿਖਾ ਦੇ ਹੈ। ਉਹ ਬੱਕਰੀ ਨਾਗਰੀਆਂ ਲਿਆਈ ਬਾਈ ਫੜ ਕੇ, ਲੋਕ ਨਾਗਰੀ ਨਾਗਰੀਆਂ ਕਰਦੇ ਨੇ ਹਨਾ।
ਹਾਂ ਹਾਂ, ਉਹ ਲਿਆ।
ਆ ਵੇਖ ਸਕਦੇ ਹੋ ਬਾਈ ਚੰਗੀਆਂ ਬੱਕਰੀਆਂ ਬਾਈ ਦੀਆਂ।
ਆਹ ਦੇਖ ਸਕਦੇ ਹੋ ਬਈ ਚੰਗੀ ਕੁਆਲਿਟੀ ਵਿੱਚ ਬੱਕਰੀ।
ਲੈ, ਛੇ ਦੰਦ ਚੱਕੇ ਵੇ ਆ ਜੀ।
ਆਹ ਬੱਕਰੀ ਦਿਖਾ ਬਾਈ, ਲਿਆ ਮਾੜਾ ਆਹ ਬੱਕਰੀ ਦਿਖਾ ਦੇ ਬਾਈ ਜੋੜੀ ਆਪਣੀ।
ਲੈ ਬਈ ਆ ਜਾ।
ਬੱਕਰੀ ਬਾਈ ਇੱਕ ਤੋਂ ਇੱਕ ਚੰਗੀ ਕੁਆਲਿਟੀ ਵਿੱਚ ਬੱਕਰੀ ਆ ਬਾਈ, ਲਵੇ ਕੋਈ ਫੜਨੋਂ ਨਹੀਂ ਥੱਕ ਸਕਦਾ ਹਨਾ।
ਐ ਗਾਹਾਂ ਨੂੰ।
ਬੱਕਰੀ ਪਿੱਛੇ ਨੂੰ ਕਰ ਲੈ ਬਾਈ ਮਾੜਾ ਜਿਹਾ।
ਇਹਨੂੰ ਪਿੱਛੇ ਨੂੰ ਕਰ ਬੱਕਰੀ ਨੂੰ।
ਲੈ ਬੱਕਰੀਆਂ ਦੇਖ ਲੈ ਬਾਈ, ਬੱਕਰੀਆਂ ਬਾਈ ਸਾਰੀਆਂ ਮੈਂ ਕਹਣਾ ਬਈ ਆਪਣੀ 40 ਤੋਂ ਪਾਰ ਹੋਣੀਆਂ ਹਨਾ।
ਹਾਂ ਹਾਂ ਵੀਰੇ ਹਾਂ, ਚੜ ਚੜ ਕੇ ਲੰਘਦੀਆਂ ਬਾਈ, ਇਹਦਾ ਕੋਈ ਐ ਤੁਰੀ ਚਾਰੀ ਲੱਗ ਗਈ ਮੇਮਣੀ, ਉਹਦਾ ਨਹੀਂ ਕਹਿ ਸਕਦੇ।
ਕੱਦ ਦਾ ਬਾਈ ਵਧੀਆ ਐਨ ਰੱਖਦੇ ਨੇ ਬਾਈ। ਜਿਹੜੇ ਬਾਈ ਨੇ ਬੱਕਰੀਆਂ ਲੈਣੀਆਂ ਹੋਣਗੀਆਂ ਨਾ ਬਾਈ, ਇੱਕ ਵਾਰ ਕਾਲ ਜ਼ਰੂਰ ਕਰ ਲਿਓ ਬਾਈ ਨੂੰ। ਨੰਬਰ ਬੋਲੀ ਬਾਈ ਇੱਕ ਵਾਰ ਆਪਣਾ।
70874 40485, 70874 40485 ਆ ਵੀਰੇ ਮੇਰਾ ਨੰਬਰ।
ਨੰਬਰ ਬਾਈ ਦਾ ਨੋਟ ਕਰ ਲਿਓ ਬਾਈ। ਬੱਕਰੀਆਂ ਵੈਸੇ ਵੇਚਦੇ ਨਹੀਂ ਹੈਗੇ ਤੇ ਜੇ ਕੋਈ ਆ ਜੇ ਮੌਕੇ ਤੇ ਕਰ ਸਕਦਾ ਹਨਾ, ਵੈਸੇ ਕਰ ਦਿੰਦੇ ਹੋ ਮਾੜੀ ਮੋਟੀ ਬਾਈ।
ਹਾਂ ਵੀਰੇ, ਹਾਂ ਵੀਰੇ ਕਰਦਾ। ਹਾਂ ਕਰ ਦਿੰਦੇ ਆ ਵੀਰੇ ਕੋਈ।
ਬਾਕੀ ਦੇਖ ਸਕਦੇ ਹੋ ਹਨਾ, ਇਹਦਾ ਪੈਸੇ ਦੀ ਖੇਡ ਆ ਬਾਈ। ਬਾਕੀ ਬਾਈਆਂ ਦਾ ਸ਼ੌਂਕ ਆ, ਦੇ ਕੇ ਦੇਖਣਾ ਇਹ ਪਸ਼ੂ ਦਿੰਦੇ ਨੇ ਜਲਦੀ ਹਨਾ।
ਹਾਂ ਵੀਰੇ,
ਸ਼ੌਂਕ ਬਹੁਤ ਆ ਬਾਈ ਇਹਨੂੰ ਹਨਾ।
ਸ਼ੌਂਕ ਵੀਰੇ ਪੂਰਾ ਫੁੱਲ ਹੀ ਆ। ਆ ਦੇਖ ਲੈ ਪੈਰ ਕਿਹੜੇ ਲੋਟ ਹੋਏ, ਸੰਭਾਲ ਵਾਧੂ ਆ ਤੇਰੇ ਸਾਹਮਣੇ, ਸੰਭਾਲ ਤੈਨੂੰ ਦਿਸੀ ਜਾਂਦੀ ਆ, ਨਾਲੇ ਹੋਰ ਬੰਦਿਆਂ ਨੂੰ ਦਿਸੂਗੀ ਵੀ ਕਰੀ ਹੋਈ ਆ ਕਿ ਨਹੀਂ।
ਬਾਈ ਸੰਭਾਲ ਤਾਂ ਫਿਰ ਬਹੁਤ ਹੋਊ। ਤੇ ਬਾਈ ਦੇਖ ਸਕਦੇ ਹੋ ਤੁਸੀਂ ਨਾ, ਘਰੇ ਵੀ ਬਾਈ ਬਹੁਤ ਸੇਵਾ ਕਰਦਾ ਤੇ 18-19 ਕੁ ਸਾਲ ਦਾ ਜਵਾਕ, ਕੋਈ ਬਾਹਲਾ ਉਮਰ ਦਾ ਨਹੀਂ ਹੈਗਾ ਹਨਾ।
ਹਾਂ
ਤਜਰਬਾ ਦੇਖ ਲਓ ਬਾਈ ਕਿੰਨਾ ਚੰਗੀ ਫਿਰਦਾ ਹਨਾ, ਬੱਕਰੀਆਂ ਥੱਲੋਂ ਨਹੀਂ ਆਏ ਨਹੀਂ ਹੈਗਾ ਵੀ
ਚੱਲ ਪਾ ਵੀਰੇ, ਨਿੱਕੇ ਜਿਹੇ ਹੁੰਦੇ ਆ ਇਹਨਾਂ ਦੇ, ਨਿੱਕੇ ਜਿਹੇ ਹੁੰਦੇ ਇਹਨਾਂ ਦੀ ਪਲਿਆ ਸੀ।
ਤੇ ਬਾਈ ਫਿਰ ਦੁੱਧ ਵਧੀਆ ਕਢਾ ਰਹੇ ਹੋ?
ਹਾਂ ਵੀਰੇ, ਦੁੱਧ ਪਾਉਣੇ ਆ ਡੇਅਰੀ ਚ, ਬੱਚੇ ਵੀ ਪਾਉਂਦੇ।
ਦਾਣਾ ਫੱਕਾ ਪਾਉਣੇ ਹੋ ਇਹਨਾਂ ਨੂੰ?
ਹਾਂ ਵੀਰੇ, ਮੱਕੀ ਮੱਕੀ ਕਣਕ 12 ਮਹੀਨੇ 30 ਦਿਨ ਹੀ ਪਾਈ ਜਾਂਦੇ ਹੁਣ ਬੱਕਰੀਆਂ ਵਿੱਚ ਫੰਡਰ।
ਅੱਛਾ ਜੀ, ਸਾਰਾ ਕੰਮ ਤੁਸੀਂ ਉਹ ਕਰਦੇ ਹੋ?
ਹਾਂ ਵੀਰੇ, ਘਰੇ ਝਿੰਗ ਵੀ ਆਪ ਬਣਾਉਣੀ ਆ, ਬਾੜਾ ਵੀ ਸੰਭਰਨਾ, ਦਾਣਾ ਪੱਕਾ ਸਾਰਾ ਕੁਝ ਅਸੀਂ ਆਪ ਹੀ ਕਰ।
ਅੱਛਾ ਜੀ, ਸਾਰਾ ਪੜਨੋਂ ਹਟ ਗਏ।
ਹਾਂ ਪਾਲੀ ਪਾਲੀ ਪੜਦਾ ਵੀਰੇ, ਮੈਂ 12 ਪੜਿਆ ਹੁਣ,
ਲੈ ਦੇਖ ਸਕਦੇ ਹੋ ਬਾਈ, ਮੁੰਡਾ ਐ ਨਹੀਂ ਹੈਗਾ ਪੜਿਆ ਨਾ ਹੋਵੇ ਹਨਾ। 12 ਕਰੀ ਹੋਈ ਆ ਮੁੰਡੇ ਦੀ।
12 ਪੜ੍ਹ ਕੇ ਹਟ ਗਿਆ।
ਤੇ ਪਿੱਛੇ ਨੂੰ ਹੋ ਜਾ ਮਾੜਾ ਜਿਹਾ।
ਹਾਂ
12 ਕਰੀ ਹੋਈ ਆ ਮੁੰਡੇ ਦੀ। ਬੱਕਰੀਆਂ ਦੇਖ ਸਕਦੇ ਹੋ, ਐਨ ਵਧੀਆ ਚੋਟੀ ਦੀਆਂ ਬੱਕਰੀਆਂ ਕਰ ਰੱਖੀਆਂ ਨੇ ਤਿਆਰ ਬਾਈ ਨੇ ਹਨਾ।
ਹਾਂ,
ਸਿਰੇ ਤੋਂ ਸਿਰੇ ਕੁਆਲਿਟੀ ਦੀਆਂ ਬੱਕਰੀਆਂ ਲਈ ਫਿਰਦਾ। ਤੇ ਬੱਕਰੀਆਂ ਬਾਈ ਹੋਰ ਵੀ ਹੈਗੀਆਂ ਨੇ ਆਪਣੇ ਲਵੇ ਹਨਾ। ਬਾਈ ਬੱਕਰੀਆਂ ਇਹੋ ਜਿਹੀਆਂ ਵਿੱਚ ਕਾਫੀ ਹੋਣਗੀਆਂ ਜਿਹੜੀ ਆਪਣੇ ਹਜੇ ਦਿਖਾਈਆਂ ਨਹੀਂ ਹੈਗੀਆਂ ਤੁਹਾਨੂੰ ਹਨਾ।
ਘਰੇ ਹੈਗੀਆਂ।
ਬੱਕਰੀਆਂ ਦੇਖ ਸਕਦੇ ਹੋ ਤੁਸੀਂ, ਬਹੁਤ ਜ਼ਿਆਦਾ ਬੱਕਰੀਆਂ ਬਾਈ ਲਵੇ। ਤੇ ਆਪਾਂ ਜਦੋਂ ਫੋਨ ਲਾ ਕੇ ਆਏ ਨੀ ਪਤਾ ਉਰੇ 2 ਘੰਟੇ ਲੰਘ ਜਾਣ। ਠੀਕ ਆ ਜੀ। ਤੇ ਬਾਈ ਇੱਕ ਵਾਰ ਆਪਣਾ ਨੰਬਰ ਦੁਬਾਰੇ ਬੋਲ ਦੇ।
70874 40485। ਤੂੰ ਵੀ ਬੋਲ ਵੀਰੇ ਨੰਬਰ ਬੋਲ।
ਲੈ ਬਾਈ ਇੱਕ ਵਾਰ ਤੁਸੀਂ ਬੋਲ ਦਿਓ ਆਪਣਾ। ਆ ਬਾਈ ਲਵੇ ਕਰ ਦਿਓ ਮਾਈਕ।
94642 18729।
ਓਕੇ ਜੀ, ਧੰਨਵਾਦ ਬਾਈ।
ਠੀਕ ਆ ਜੀ, ਧੰਨਵਾਦ ਵੀਰੇ।
ਠੀਕ।